ਇਹ ਵੀ ਡਰਾਈਵਰਾਂ ਦਾ ਗੀਤ ਹੈ। NRI ਭਰਾ ਜਿਹੜੇ ਡਰਾਈਵਰ ਨੇ ਬਾਹਰਲੇ ਦੇਸ਼ਾਂ 'ਚ, ਅੱਜ ਵੀ ਸ਼ੋਅ ਜ਼ਰੂਰ ਦੇਖ ਰਹੇ ਹੋਣੇ ਹੈ। ਹਰੇਕ ਗੱਭਰੂ ਤੇ ਮੁਟਿਆਰ ਦਾ ਇੱਕ ਸੁਪਨਾ ਹੁੰਦਾ ਹੈ ਵੀ ਬਾਹਰਲੇ ਦੇਸ਼ ਜਾਈਏ, NRI ਯਾਰ ਬਣੀਏ। ਮੁਟਿਆਰ ਵਿਆਹ ਕਰਵਾ ਕੇ ਗੱਭਰੂ ਨਾਲ ਹੀ ਘਰ ਵਾਲੇ ਨੂੰ ਲੈ ਕੇ ਬਾਹਰਲੇ ਦੇਸ਼ ਚਲੇ ਜਾਂਦੇ। ਹੁਣ ਇੱਥੇ ਖੜਿਆਂ ਨੂੰ, ਇੱਥੇ ਬੈਠਿਆਂ ਨੂੰ ਸਾਨੂੰ ਇਉਂ ਲੱਗਦਾ ਵੀ ਬਾਹਰ ਡਾਲਰ ਬਹੁਤ ਸੌਖੇ ਬਣਦੇ ਆ, ਪਰ ਨਹੀਂ, ਬਹੁਤ ਸਖਤ ਕਮਾਈਆਂ ਨੇ ਬਾਹਰ ਦੀਆਂ ਵੀ। ਅਸੀਂ ਦੇਖ ਕੇ ਆਏ ਸਾਰਾ ਸਿਸਟਮ ਵੀ ਅਲਾਰਮ ਹੀ ਆ ਸਭ ਕੁਝ ਮੋਬਾਈਲ ਦਾ, ਜਿੰਨੇ ਵਜੇ ਵੱਜ ਗਿਆ ਉੱਠ ਕੇ ਭੱਜਣਾ ਹੀ ਪੈਣਾ, ਰਾਤ ਨੂੰ ਹੀ ਨਹਾ ਕੇ ਪੈ ਜਾਈਦਾ, ਤੜਕੇ ਜਾਣਾ। ਤਾਂ ਮੁਟਿਆਰ ਨੇ ਸੋਚਿਆ ਸੀ ਪਤਾ ਨਹੀਂ ਕਿੰਨਾ ਕੁ ਸੌਖਾ, ਉੱਥੇ ਜਾ ਕੇ ਗੱਭਰੂ ਨੇ ਮੁਟਿਆਰ ਨੂੰ ਆਪਣੇ ਕੰਮ ਤੇ ਲਾਤਾ, ਗੱਭਰੂ ਆਪਣਾ ਟਰੱਕ ਲੈ ਕੇ ਜਾਂਦਾ। ਇੱਕ ਦਿਨ ਮੁਟਿਆਰ ਗਿਲਾ ਜਿਹਾ ਕਰਦੀ ਆਪਣੇ ਮਾਹੀ ਨਾਲ, ਲਓ ਸੁਣਨਾ ਕੀ ਕਹਿੰਦੀ ਮੁਟਿਆਰ ਤੇ ਗੱਭਰੂ।
ਵਿਆਹ ਕਰਵਾ ਕੇ ਮੈਨੂੰ ਬਾਹਰ ਲੈ ਕੇ ਆਇਆ, ਹੁਣ ਪਛਤਾਵਾਂ ਕਦੋਂ ਵਿਆਹ ਮੈਂ ਕਰਾਇਆ। ਵਿਆਹ ਕਰਵਾ ਕੇ ਮੈਨੂੰ ਬਾਹਰ ਲੈ ਕੇ ਆਇਆ, ਹੁਣ ਪਛਤਾਵਾਂ ਕਦੋਂ ਵਿਆਹ ਮੈਂ ਕਰਾਇਆ। ਘਰ ਮਹੀਨੇ ਬਾਅਦ ਗੇੜਾ ਮਾਰਦਾ, ਜਿਵੇਂ ਮਹਿਮਾਨ ਆਇਆ ਲੱਗਦਾ। ਜੱਟੀ ਤੇਰੇ ਨਾਲ ਵਿਆਹੀ ਮਿੱਤਰਾ, ਤੂੰ ਟਰਾਲੇ ਨਾਲ ਵਿਆਹਿਆ। ਜੱਟੀ ਤੇਰੇ ਨਾਲ ਵਿਆਹੀ ਮਿੱਤਰਾ, ਤੂੰ ਟਰਾਲੇ ਨਾਲ ਵਿਆਹਿਆ ਲੱਗਦਾ।
ਆ ਸੁਣਿਆ ਜੀ ਮੁਟਿਆਰ ਦਾ ਗਿਲਾ, ਕਹਿੰਦੀ ਵਿਆਹ ਕਰਵਾ ਕੇ ਮੈਨੂੰ ਬਾਹਰ ਲੈ ਕੇ ਆਇਆ, ਵੇ ਹੁਣ ਪਛਤਾਵਾਂ ਕਾਹਤੋਂ ਵਿਆਹ ਮੈਂ ਕਰਾਇਆ। ਘਰ ਮਹੀਨੇ ਬਾਅਦ ਗੇੜਾ ਮਾਰਦਾ, ਜਿਵੇਂ ਮਹਿਮਾਨ ਆਇਆ ਲੱਗਦਾ। ਜੱਟੀ ਤੇਰੇ ਨਾਲ ਵਿਆਹੀ ਮਿੱਤਰਾ, ਤੂੰ ਟਰੱਕ ਨਾਲ ਵਿਆਹਿਆ ਲੱਗਦਾ। ਤੇ ਗੱਭਰੂ ਮਜਬੂਰੀ ਦੱਸਦਾ ਹੈ, ਕੀ ਕਹਿੰਦਾ ਹੈ? ਉਹ ਪੜ੍ਹ ਲਿਖ ਕੇ ਵੀ ਰੋਜ਼ਗਾਰ ਨਾ ਮਿਲੇ, ਇੰਡੀਆ 'ਚ ਮਿਲਣਾ ਕੀ ਬਾਹਰ ਨਾ ਮਿਲੇ। ਉਹ ਪੜ੍ਹ ਲਿਖ ਕੇ ਵੀ ਰੋਜ਼ਗਾਰ ਨਾ ਮਿਲੇ, ਇੰਡੀਆ 'ਚ ਕੀ ਆ ਇੱਥੇ ਬਾਹਰ ਨਾ ਮਿਲੇ। ਪੰਜਾਬੀਆਂ ਦਾ ਕੰਮ ਆ ਡਰਾਈਵਰੀ, ਨੀ ਤੂੰ ਕਿਹੜੀ ਗੱਲੋਂ ਮੁੱਖ ਵੱਟਦੀ। ਟਰਾਲਾ ਤੇ ਤੂੰ ਜੱਟੀਏ, ਉਹ ਦੋਵੇਂ ਜਿੰਦ ਜਾਨ ਜੱਟ ਦੀ। ਟਰਾਲਾ ਤੇ ਤੂੰ ਨਖਰੋ, ਉਹ ਦੋਵੇਂ ਜਿੰਦ ਜਾਨ ਜੱਟ ਦੀ ਏ।
ਬਾਹਰਲੇ ਫੁੱਟਾਂ ਤੇ ਤੁਸੀਂ ਹੋ ਗਏ ਹੋ ਸ਼ੌਕੀਨ ਜੀ, ਰੱਖ ਲਈ ਕਲੀਨ ਰਿਕ ਗੋਰੀ ਉਹ ਸੀਨ ਜੀ।
ਦਾਦਾ ਦਰਗੜਤਾ ਦਾਦਾ ਦਰਗੜਤਾ ਦਾਦਾ ਦਰਗੜਤਾ।
ਬਾਹਰਲੇ ਫੁੱਟਾਂ ਤੇ ਤੁਸੀਂ ਹੋ ਗਏ ਹੋ ਸ਼ੌਕੀਨ, ਰੱਖ ਲਈ ਕਲੀਨ ਰਿਕ ਗੋਰੀ ਉਹ ਸੀਨ ਜੀ। ਘਰੇ ਜੱਟੀ ਪੈਟਰੋਲ ਵਰਗੀ, ਘਰੇ ਜੱਟੀ ਪੈਟਰੋਲ ਵਰਗੀ, ਗੱਲਾਂ ਕੀਦੀਆਂ ਚ ਆਇਆ ਲੱਗਦਾ। ਜੱਟੀ ਤੇਰੇ ਨਾਲ ਵਿਆਹੀ ਮਿੱਤਰਾ, ਤੂੰ ਟਰਾਲੇ ਨਾਲ ਵਿਆਹਿਆ ਲੱਗਦਾ। ਜੱਟੀ ਤੇਰੇ ਨਾਲ ਵਿਆਹੀ ਮਿੱਤਰਾ।
ਤੂੰ ਟਰਾਲੇ ਨਾਲ ਵਿਆਹਿਆ ਲੱਗਦਾ।
ਘਰ ਵਾਲਿਆਂ ਨੂੰ ਸ਼ੱਕ ਜਿਹਾ ਐਂ ਹੁੰਦਾ ਵੀ ਬਾਹਰ ਆ, ਪਤਾ ਨਹੀਂ ਕੀ ਹੈ। ਕਹਿੰਦੀ ਐ ਬਾਹਰਲੇ ਫੂਡਾਂ ਦੇ ਤੁਸੀਂ ਹੋ ਗਏ ਹੋ ਸ਼ੌਕੀਨ ਜੀ, ਤੇ ਰੱਖ ਲਈ ਕਲੀਨਰ ਕੋਈ ਗੋਰੀ ਹੋਊ ਹਸੀਨ ਜੀ, ਘਰੇ ਜੱਟੀ ਪੈਟਰੋਲ ਵਰਗੀ, ਗੱਲਾਂ ਕਿਹਦੀਆਂ ਜਾਇਆ ਲੱਗਦਾ। ਤੇ ਗੱਭਰੂ ਦੱਸਦਾ ਇਹੋ ਜੀ ਭਾਗਵਾਨ ਨੇ ਕੋਈ ਗੱਲ ਨਹੀਂ ਆ। ਉਹ ਸਾਰਾ ਕੁਕਿੰਗ ਦਾ ਗੱਡੀ ਵਿੱਚ ਰੱਖਿਆ ਸਮਾਨ ਨੀ, ਸਾਰੇ ਹੀ ਡਰਾਈਵਰ ਪਕਾ ਕੇ ਆਪੇ ਖਾਣ ਨੀ, ਪਕਾ ਕੇ ਆਪੇ ਖਾਣ। ਉਹ ਸਾਰਾ ਕੁਕਿੰਗ ਦਾ ਗੱਡੀ ਵਿੱਚ ਰੱਖਿਆ ਸਮਾਨ ਨੀ, ਸਾਰੇ ਹੀ ਡਰਾਈਵਰ ਪਕਾ ਕੇ ਆਪੇ ਖਾਣ ਨੀ, ਪਕਾ ਕੇ ਆਪੇ ਖਾਣ ਨੀ। ਓਏ ਆਟਾ ਗੁੰਨਾ ਜਦੋਂ ਫੋਟੋ ਤੇਰੀ ਵੇਖਦਾ, ਲੱਗੀ ਡੈਸ਼ਬੋਰਡ ਉੱਤੇ ਹੱਸਦੀ, ਟਰਾਲਾ ਤੇ ਤੂੰ ਜੱਟੀਏ, ਉਹ ਦੋਵੇਂ ਜਿੰਦ ਜਾਨ ਜੱਟ ਦੀ ਆ। ਟਰਾਲਾ ਤੇ ਤੂੰ ਨਖਰੋ, ਦੋਵੇਂ ਜਿੰਦ ਜਾਨ ਜੱਟ ਦੀ। ਹਾਂ।
ਭੱਜੀ ਭੱਜੀ ਆਈ ਸੀ ਮੈਂ ਚਾਵਾਂ ਨਾਲ ਬਾਹਰ ਨੂੰ, ਸਾਲ ਬਾਅਦ ਸੱਦ ਲੂੰਗੀ ਪੇਕੇ ਪਰਿਵਾਰ।
ਦਾਦਾ ਦਰਗੜ ਦਾ ਦਾਦਾ ਦਰਗੜ ਦਾ ਦਾਦਾ ਦਰਗੜ।
ਭੱਜੀ ਭੱਜੀ ਆਈ ਸੀ ਮੈਂ ਚਾਵਾਂ ਨਾਲ ਬਾਹਰ ਨੂੰ, ਸਾਲ ਬਾਅਦ ਸੱਦ ਲੂੰਗੀ ਪੇਕੇ ਪਰਿਵਾਰ ਨੂੰ। ਲਾਵੇ ਘਰ ਅਤੇ ਗੱਡੀ ਦੀਆਂ ਕਿਸ਼ਤਾਂ, ਹੋਰ ਕੁਝ ਨਾ ਕਮਾਇਆ ਲੱਗਦਾ। ਜੱਟੀ ਤੇਰੇ ਨਾਲ ਵਿਆਹੀ ਮਿੱਤਰਾ, ਤੂੰ ਟਰਾਲੇ ਨਾਲ ਵਿਆਹਿਆ। ਜੱਟੀ ਤੇਰੇ ਨਾਲ ਵਿਆਹੀ ਮਿੱਤਰਾ, ਤੂੰ ਟਰਾਲੇ ਨਾਲ ਵਿਆਹਿਆ ਲੱਗਦਾ।
ਪੰਜਾਬ ਬੈਠਿਆਂ ਨੂੰ ਪਤਾ ਕੀ ਆ ਬਾਹਰਲਿਆਂ ਦਾ ਹਾਲ ਨੀ, ਸੈੱਟ ਹੁੰਦਿਆਂ ਨੂੰ ਲੱਗ ਜਾਂਦੇ ਕਈ ਸਾਲ, ਲੱਗ ਜਾਂਦੇ ਕਈ ਸਾਲ। ਪੰਜਾਬ ਬੈਠਿਆਂ ਨੂੰ ਪਤਾ ਕੀ ਆ ਬਾਹਰਲਿਆਂ ਦਾ ਹਾਲ ਨੀ, ਸੈੱਟ ਹੁੰਦਿਆਂ ਨੂੰ ਲੱਗ ਜਾਂਦੇ ਕਈ ਸਾਲ, ਲੱਗ ਜਾਂਦੇ ਕਈ ਸਾਲ ਨੀ। ਉਹਦਾ ਰੱਬ ਬੱਬੂ ਗੜਿਆਂ ਨਾਲ ਲਾਂਭੇ ਲਾ ਦੂਗਾ ਦਿਨ ਹੁਣ ਜੇ ਤੂੰ ਔਖੇ ਕੱਟਦੀ, ਟਰਾਲਾ ਤੇ ਤੂੰ ਜੱਟੀਏ, ਦੋਵੇਂ ਜਿੰਦ ਜਾਨ ਜੱਟ ਦੀ।
ਜੱਟੀ ਤੇਰੇ ਨਾਲ ਵਿਆਹੀ ਮਿੱਤਰਾ,
ਉਹ ਤੁਸੀਂ ਦੋਵੇਂ ਜਿੰਦ ਜਾਨ ਜੱਟ ਦੀ।
ਵੇ ਮੈਂ ਤੇਰੇ ਨਾਲ ਵਿਆਹੀ ਮਿੱਤਰਾ।
ਤੁਸੀਂ ਦੋਵੇਂ ਜਿੰਦ ਜਾਨ, ਤੁਸੀਂ ਦੋਵੇਂ ਜਿੰਦ ਜਾਨ, ਤੁਸੀਂ ਦੋਵੇਂ ਜਿੰਦ ਜਾਨ, ਦੋਵੇਂ ਜਿੰਦ ਜਾਨ ਜੱਟ ਦੀ। ਜਿਉਂਦੇ ਰਹੋ। ਬਹੁਤ ਸਾਰਾ ਪਤਾ ਕੀ ਗਾਣੇ ਬਹੁਤ ਪੁਰਾਣੇ ਆ, ਮੈਂ ਤੁਹਾਡੇ ਤੋਂ ਭੱਜ ਨਹੀਂ ਸਕਦਾ ਕਿਸੇ ਹਾਲਤ ਵਿੱਚ। ਤੁਸੀਂ ਬਹੁਤ ਪਿਆਰੇ ਵੀਰ ਹੋ ਮੇਰੇ।